ਮੈਂ ਪਹਿਲੀ ਵਾਰੀ ਵੇਖਿਆ ਤੁਸੀਂ ਫਿਲਮ ਵੇਖਦੇ ਸੀਗੇ, ਤੁਹਾਡੀਆਂ ਵੀ ਅੱਖਾਂ ਨਮ ਸੀਆਂ, ਇਮੋਸ਼ਨਲ ਤੁਸੀਂ ਵੀ ਸੀਗੇ।
ਦੇਖੋ ਕੀ ਹੁੰਦਾ ਨਾ, ਜਿਹੜਾ ਕੰਮ ਜਦੋਂ ਆਪਾਂ ਕਰਦੇ ਆਂ, ਬੜੀ ਸ਼ਿੱਦਤ ਨਾਲ ਕਰਦੇ ਆਂ, ਜਦੋਂ ਕੰਮ ਡਿਲੇ ਹੋ ਜਾਂਦਾ, ਉਹਦੇ ਨਾਲ ਦੋ ਨੁਕਸਾਨ ਹੁੰਦੇ ਆ। ਕੰਮ ਦਾ ਤਾਂ ਨੁਕਸਾਨ ਹੁੰਦਾ, ਪਰ ਚਾਹੁਣ ਵਾਲਿਆਂ ਦਾ ਵੀ ਹੁੰਦਾ। ਜਦੋਂ ਅਸੀਂ ਕਿਸੇ ਪੇਸ਼ੇ 'ਚ ਆ ਜਾਂਦੇ ਸਾਰੇ, ਉਦੋਂ ਸਾਡਾ ਆਪਣਾ ਆਪ ਆਪ ਮੈਂ ਨਹੀਂ ਰਹਿੰਦੀ, ਇਹ ਦੁਨੀਆ ਦੀ ਉਹ ਹੁੰਦੀ ਹੈ। ਜੇ ਅਸੀਂ ਕੋਈ ਚੰਗਾ ਕੰਮ ਕਰਕੇ ਤੁਹਾਨੂੰ ਨਹੀਂ ਮਨੋਰੰਜਨ ਕਰ ਰਹੇ ਤਾਂ ਸਮਝ ਲਓ ਅਸੀਂ ਆਪਣੀ ਡਿਊਟੀ 'ਚ ਫੇਲ ਹੈ। ਤੇ ਸਾਨੂੰ ਇਹੀ ਖਦਸ਼ਾ ਸੀ ਕਿ ਅਸੀਂ ਕਿਉਂ ਲੇਟ ਹੈ। ਇਸ ਕਰਕੇ ਮੇਰੀ ਅੱਖਾਂ 'ਚੋਂ ਪਾਣੀ ਸੀ ਕਿ ਕਈ ਸਾਲ ਬਾਅਦ ਦੇਰ ਆਏ ਦਰੁਸਤ ਆਏ। ਔਰ ਪਤਾ ਨਹੀਂ ਬਾਬੇ ਦੀ ਕਿਰਪਾ ਹੈ, ਪਤਾ ਨਹੀਂ ਪੰਜਾਬੀਆਂ ਦਾ ਕਰਮ ਹੈ, ਕਿਸੇ ਇੱਕ ਵੀ ਪ੍ਰੈਸ ਵਾਲੇ ਨੌਜਵਾਨ, ਜਿੱਦਾਂ ਕ੍ਰਿਟਿਕਸ ਵੀ ਹੁੰਦੇ ਆ, ਸਮੀਖਿਆ ਵੀ ਕਰਦੇ ਆ, ਕਿਸੇ ਇੱਕ ਬੰਦੇ ਨੇ ਵੀ ਨਹੀਂ ਨਿੰਦਿਆ। ਇਹ ਸਾਡੀ ਪ੍ਰਾਪਤੀ ਇਹੀ ਹੈ। ਸਾਰੀ ਦੁਨੀਆ ਨੂੰ ਖੁਸ਼ ਕਰਨਾ ਇੱਕ ਪਾਸੇ ਤੇ ਪੰਜਾਬੀਆਂ ਨੂੰ ਖੁਸ਼ ਕਰਨਾ ਇੱਕ ਪਾਸੇ।
ਵਾਹ, ਪੰਜਾਬੀਆਂ ਦਾ ਦਿਲ ਜਿੱਤ ਲਿਆ ਮਾਨ ਸਾਹਿਬ।
ਅਸੀਂ ਤੁਹਾਨੂੰ ਖੁਸ਼ ਕਰਤਾ। ਨਹੀਂ, ਅਸੀਂ ਹਾਰੇ ਚੰਗੇ ਆ, ਬਸ ਅਸੀਂ ਤੁਹਾਡੀ ਜਿੱਤ ਚਾਹੁੰਦੇ ਹਾਂ। ਅਸੀਂ ਚਾਹੁੰਦੇ ਹਾਂ ਕਿ ਸਾਡਾ ਸਿਨੇਮਾ ਜਿਹੜਾ ਅਸੀਂ ਕਈ ਸਾਲ ਤੋਂ ਜਦੋਜਹਿਦ ਕਰਦੇ ਸੀ, ਤੁਹਾਨੂੰ ਪਸੰਦ ਆ ਗਿਆ। ਹੁਣ ਇਹ ਤੁਹਾਡਾ ਸਿਨੇਮਾ ਹੈ ਔਰ ਮੈਂ ਉਮੀਦ ਕਰਦਾ ਕਿ ਭਵਿੱਖ 'ਚ ਕੋਸ਼ਿਸ਼ ਸਾਡੀ ਤਾਂ ਰਹੂਗੀ, ਸਾਰੇ ਕੋਸ਼ਿਸ਼ ਕਰਨਗੇ। ਬਹੁਤ ਅੱਛੇ ਲੇਖਕ ਹੈ, ਬਹੁਤ ਅੱਛੇ ਡਾਇਰੈਕਟਰ ਹੈ, ਸਭ ਆਪਣਾ ਆਪਣਾ ਕਰਮ ਕਰਨਗੇ। ਔਰ ਇੰਡਸਟਰੀ ਕਿਸੇ ਇੱਕ ਫਿਲਮ ਨਾਲ ਨਹੀਂ ਬਣਦੀ, ਬਹੁਤ ਫਿਲਮਾਂ ਬਣਾਉਣੀਆਂ ਪੈਣਗੀਆਂ। ਸਾਨੂੰ ਇਹ ਤਹੱਈਆ ਕਰਨਾ ਪਊਗਾ, ਜੇ ਸਿਨੇਮੇ 'ਚ 10 ਫਿਲਮਾਂ ਲੱਗੀਆਂ ਤਾਂ ਸਾਨੂੰ ਪਹਿਲ ਆਪਣੀ ਪੰਜਾਬੀ ਫਿਲਮ ਨੂੰ ਦੇਣੀ ਪਊਗੀ।
ਭਸਮਾਂ ਕਿਹੜੀਆਂ ਖਾਂਦੇ ਜੇ ਇਹ ਵੀਰ? ਇਹ ਮੈਂ ਤਾਂ ਬੱਕਰਾ, ਕੈਲਸਥੈਟਿਕ ਐਕਸਰਸਾਈਜ਼, ਮਤਲਬ ਪ੍ਰੋਟੀਨ ਰੱਜ ਕੇ। ਪਤਾ ਹੀ ਅਸੀਂ ਇਕੱਠੇ ਵਰਕਆਊਟ ਲਾਉਂਦੇ ਹੁੰਦੇ ਸੀ ਅਸੀਂ।
ਦੇਖੋ, ਜਦੋਂ ਨਾ ਫਿਲਮ ਦਾ ਜਿਹੜਾ ਡਾਇਰੈਕਸ਼ਨ ਡਿਪਾਰਟਮੈਂਟ ਆ, ਉਹ ਕਮਾਂਡ ਕਰਦਾ, ਜਦੋਂ ਉਹ ਸਵੇਰੇ ਉੱਠ ਕੇ ਨਰੇਟ ਕਰਦਾ ਨਾ ਆਪਣੇ ਸਾਰੇ ਦਿਨ ਦੇ ਸੀਨ, ਉਸ ਹਿਸਾਬ ਨਾਲ ਸਭ ਨੂੰ ਉਦਾਂ ਹੀ ਐਕਟਿਵ ਹੋਣਾ ਪੈਂਦਾ। ਜਦੋਂ ਅਸੀਂ ਇਕੱਠੇ ਬੈਠਦੇ ਸੀ ਸਾਰੇ, ਇਹ ਮੇਰੇ ਤੋਂ ਛੋਟੇ ਆ, ਮੈਂ ਇਹਨਾਂ ਨੂੰ ਆਪਣੇ ਨਾਲ ਹੀ ਰੱਖਿਆ। ਜਿੰਨੇ ਵੀ ਆਰਟਿਸਟ ਛੋਟੇ ਸੀ, ਮੇਰੇ ਤੋਂ ਜੂਨੀਅਰ ਆ, ਮਤਲਬ ਛੋਟੇ ਭਰਾਵਾਂ ਵਾਂਗੂ। ਤੋ ਰੋਟੀ ਅਸੀਂ ਇਕੱਠੇ ਖਾਂਦੇ ਸੀ, ਪਰ ਉਦੋਂ ਬਾਹਰ ਨਿਕਲਦੇ ਹੀ ਫਿਰ ਅਸੀਂ ਆਪਦੇ ਆਪਦੇ ਕਿਰਦਾਰ 'ਚ ਆ ਜਾਂਦੇ ਸੀ। ਔਰ ਤੁਸੀਂ ਕਮਾਲ ਮੰਨਿਓ, ਇਹ ਅਮਿਤੋਜ ਵੀ ਤੁਹਾਨੂੰ ਦੱਸੂਗਾ ਕਿ ਬੇਸ਼ੱਕ ਵਿੱਚ ਨਵੇਂ ਮੁੰਡੇ ਵੀ ਸੀ, ਇਹਨਾਂ ਨੇ ਤਾਂ ਪਹਿਲਾਂ ਕੰਮ ਕੀਤਾ, ਗੁਰਪ੍ਰੀਤ ਨੇ ਵੀ ਕੀਤਾ, ਨਵੇਂ ਵੀ ਬਹੁਤ ਘੱਟ ਰੀਟੇਕ ਹੁੰਦਾ ਸੀ। ਉਹ ਇੰਨਾ ਪ੍ਰਪੇਅਰ, ਉਹਨਾਂ ਨੂੰ ਪਤਾ ਲੱਗ ਜਾਂਦਾ ਸੀ ਵੀ ਸਾਰਿਆਂ ਨੇ ਭਿੜਨਾ, ਤੋ ਸਾਰੇ ਇੰਨੀ ਤਿਆਰੀ ਕਰਕੇ ਜਾਂਦੇ ਸੀ। ਰੋਟੀ ਖਾਂਦੇ ਜ਼ਰੂਰ ਹੁੰਦੇ ਸੀ, ਧਿਆਨ ਉੱਥੇ ਹੀ ਹੁੰਦਾ ਸੀ।
ਮਾਨ ਸਾਹਿਬ, ਅਸੀਂ ਇਹ ਫਿਲਮ ਦੇਖਦੇ ਹਾਂ, ਅਸੀਂ ਫਿਲਮ ਵੇਖ ਕੇ ਇਮੋਸ਼ਨਲ ਹੁੰਦੇ ਆ ਬਿਲਕੁਲ।
ਹਾਂ, ਹੋ ਜਾਂਦਾ।
ਸੈੱਟ ਤੇ ਵੀ ਏਦਾਂ ਹੁੰਦਾ ਸੀ ਮਾਹੌਲ ਕਦੇ ਵੀ ਸੱਚੀ?
ਹੋ ਜਾਂਦਾ ਸੀ, ਕਦੇ ਕਦੇ ਹੋ ਜਾਂਦਾ ਸੀ। ਇਹ ਜਦੋਂ ਪਹਿਲਾਂ ਅਸੀਂ ਸੀਨ ਫਾਂਸੀ ਵਾਲਾ ਕਰਦੇ ਸੀ, ਉਦੋਂ ਬਾਅਦ ਵੀ ਸਾਰੇ ਸ਼ਾਮ ਨੂੰ ਅਸੀਂ ਸਾਰੇ ਜਦੋਂ ਇਕੱਠੇ ਬੈਠਦੇ ਸੀ, ਹੋ ਜਾਂਦੇ ਸੀ ਕਦੇ ਕਦੇ। ਦੇਖੋ, ਇਹ ਸ਼ਬਦ ਹੀ ਹੈ ਜਿਹੜੇ ਤੁਹਾਨੂੰ ਹਸਾਉਂਦੇ ਆ, ਇਹ ਸ਼ਬਦ ਹੈ ਜਿਹੜੇ ਤੁਹਾਨੂੰ ਰੋਆਉਂਦੇ ਆ, ਇਹ ਸ਼ਬਦ ਹੀ ਹੈ ਜਿਹੜੇ ਕਿਸੇ ਨਾਲ ਤੁਹਾਡਾ ਪੰਗਾ ਪਵਾ ਦਿੰਦੇ, ਇਹ ਸ਼ਬਦ ਹੈ ਜਿਹੜੇ ਨਿਮਰਤਾ ਨਾਲ ਸਾਰੀ ਦੁਨੀਆ ਜਿੱਤ ਲੈਂਦੇ ਆ। ਤੋ ਅਸੀਂ ਇਹਨਾਂ ਹੀ ਸ਼ਬਦਾਂ ਦੀ ਚੋਣ ਕਰੀ ਹੈ, ਅਸੀਂ ਨਿਮਰ ਹੋ ਕੇ ਇਹ ਤੁਹਾਡੇ ਸਾਹਮਣੇ ਫਿਲਮ ਪੇਸ਼ ਕਰੀ ਹੈ। ਸ਼ਾਇਦ ਇਹ ਸਾਰੀ ਨਿਮਰਤਾ ਹੀ ਤੁਹਾਨੂੰ ਪਸੰਦ ਆ ਗਈ।
ਮਾਨ ਸਾਹਿਬ, ਕਲਾਕਾਰਾਂ ਦੇ ਪ੍ਰਸ਼ੰਸਕ ਹੁੰਦੇ ਆ, ਫੈਨ ਕਹਿੰਦੇ ਆਪਾਂ, ਤੁਹਾਡੇ ਕੱਟੜ ਫੈਨ ਜਾਣੇ ਜਾਂਦੇ ਕਿ ਕੱਟੜ, ਉਹਨਾਂ ਇੰਤਜ਼ਾਰ ਕਰਦੇ ਰਹਿੰਦੇ ਆ ਕਿ ਕਦੋਂ ਮਾਨ ਸਾਹਿਬ ਦੀ ਫਿਲਮ, ਹੁਣ ਬ੍ਰੇਕ ਤੋਂ ਬਾਅਦ।
ਨਹੀਂ, ਗਲਤੀਆਂ ਸੀ ਮੇਰੀਆਂ, ਮੈਂ ਥੋੜ੍ਹਾ ਜਿਹਾ ਲਾਪਰਵਾਹ ਹੈਗਾ। ਮੈਂ ਜਦੋਂ ਕੰਮ ਕਰ ਲੈਂਦਾ ਫਿਰ ਮੈਨੂੰ ਲੱਗਦਾ ਚਾਹੋ ਹੋ ਗਿਆ, ਹੁਣ ਮਹੀਨਾ 2 ਮਹੀਨੇ ਬੈਠੀਏ, ਇਹ ਮੇਰੀਆਂ ਕਮੀਆਂ ਸੀ। ਪਰ ਮੈਂ ਹੁਣ ਤੁਹਾਡੇ ਨਾਲ ਵਾਅਦਾ ਕਰਦਾ, ਮੈਂ 8 ਘੰਟੇ ਵਾਲੀ ਨੀਂਦ ਚਾਰ ਕਰਤੀ, ਹੁਣ ਨਹੀਂ, ਹੁਣ ਮੈਂ ਚੰਗਾ ਹੀ ਕਰਾਂਗੇ। ਹੋਪਫੁਲੀ ਤੁਹਾਨੂੰ ਉਹੀ ਸੰਗੀਤ ਮਿਲੂਗਾ ਭਵਿੱਖ 'ਚ ਜਿਹੜਾ, ਦੇਖੋ ਕਲਿੱਕਾਂ ਦੀ ਗਾਰੰਟੀ ਕੋਈ ਨਹੀਂ, ਪਰ ਤੁਹਾਡੀ ਰੂਹ ਨੂੰ ਟੱਚ ਕਰਕੇ ਮੁੜੇ ਇਹਦੀ ਗਾਰੰਟੀ ਹੈ। ਜੋ ਵੀ ਗਾਣਾ ਆਊਗਾ ਉਹ ਸੱਭਿਅਕ ਹੋਊਗਾ, ਤਹਿਜ਼ੀਬ ਵਾਲਾ ਹੋਊਗਾ। ਔਰ ਸੰਗੀਤ ਦਾ ਮਤਲਬ ਇਹ ਹੈ, ਦੇਖੋ ਸੰਗੀਤ ਦੀਆਂ ਫਰੀਕੁਐਂਸੀਆਂ, ਜੇ ਸਾਇੰਸ ਨਾਲ ਚੱਲਦੇ ਆਪਾਂ ਸਾਰੇ ਪੜ੍ਹੇ ਲਿਖੇ ਹੋ ਤੁਸੀਂ, ਔਰ ਜਾ ਕੇ ਰਿਸਰਚ ਵੀ ਕਰਿਓ। ਜੇ ਅਸੀਂ 430 ਤੇ ਜਾ ਕੇ ਮਿਊਜ਼ਿਕ ਨੂੰ ਕੰਪੋਜ਼ ਕਰ ਲਈਏ ਨਾ, ਤਾਂ ਉਹ ਮੈਡੀਟੇਸ਼ਨ ਬਣ ਜਾਂਦਾ। ਜੇ 440 ਤੇ ਕਰ ਲਈਏ ਫਿਰ ਉਹ ਖਰੂਦ ਬਣ ਜਾਂਦਾ। ਸੋ ਬਹੁਤ ਸੰਗੀਤ ਕਈ ਵਾਰੀ ਤੁਹਾਨੂੰ ਨਹੀਂ ਪਸੰਦ ਆਉਂਦਾ ਕਿਉਂਕਿ ਉਹ 440 ਤੇ ਜਾ ਖੜਦਾ ਵਾਟ ਤੇ, ਇਸੇ ਕਰਕੇ ਉਹ ਡਿਸਟਰਕਟਿਵ ਹੋ ਜਾਂਦਾ, ਉਹ ਸਾਨੂੰ ਕਈ ਵਾਰੀ ਭੱਜ ਨੱਠ 'ਚ ਪਾਉਂਦਾ। ਸੋ ਕੋਈ ਨਹੀਂ, ਤੁਸੀਂ ਦੁਆ ਕਰੋ ਅਸੀਂ ਕਰਦੇ ਰਹੀਏ ਸਾਰੇ। ਇਹ ਸਾਰੀ ਸਾਡੀ ਟੀਮ ਹੈ ਔਰ ਮੇਰੀ ਪੂਰੀ ਫਿਲਮ 'ਚ ਕੋਸ਼ਿਸ਼ ਹੋਈ ਹੈ। ਆ ਮੇਰੇ ਨਾਲ ਗੁਰਪ੍ਰੀਤ ਪਰਸੋਂ ਫੋਨ ਤੇ ਲੜੀ ਜਾਂਦਾ ਜੀ, ਭਾਈ ਜਦੋਂ ਸਾਰੇ ਖੜਦੇ ਆ ਤੁਸੀਂ ਸਾਰਿਆਂ ਦੀ ਤਾਰੀਫ ਕਰਦੇ ਹੋ, ਤੁਸੀਂ ਆਪਣੀ ਗੱਲ ਨਹੀਂ ਕਰਦੇ। ਮੈਂ ਕਿਹਾ ਨਹੀਂ, ਮੈਂ ਨਹੀਂ ਕਰਨੀ, ਮੈਂ ਇਹਨਾਂ ਤੋਂ ਸੀਨੀਅਰ ਹਾਂ, ਬੱਚਿਆਂ ਤੋਂ, ਮੇਰੇ ਭਰਾ ਹੈ ਛੋਟੇ, ਔਰ ਜਦੋਂ ਦੁਨੀਆ ਗੱਲ ਕਰੂਗੀ ਮੈਂ ਆਪੇ ਉਹਨੂੰ ਸਿਰ ਮੱਥੇ ਲਾ ਲੂੰਗਾ। ਮੇਰਾ ਫਰਜ਼ ਬਣਦਾ, ਕਿਉਂਕਿ ਤੁਹਾਡੀ ਉਡਾਨ ਹੈ, ਅਸੀਂ ਤਾਂ ਉੱਡੀ ਜਾ ਰਹੇ ਹਾਂ। ਅਸੀਂ ਚਾਹੁੰਦੇ ਹਾਂ ਕਿ ਜਿਹੜੇ ਸਾਡੇ ਨਾਲ ਜਿਨ੍ਹਾਂ ਨੇ ਵੀ ਕੰਮ ਕਰਿਆ ਨਾ, ਇਹ ਬਹੁਤ ਵੱਡੇ ਅਦਾਕਾਰ ਹੋਰ ਨਿਭਣ ਭਵਿੱਖ 'ਚ, ਔਰ ਸਦਾ ਹੀ ਦੁਆ ਕਰਾਂਗੇ ਇਹਨਾਂ ਲਈ। ਪਰਿਵਾਰਕ ਮੈਂਬਰਾਂ ਚੋਂ ਹੀ ਹੈ, ਮਿਲਿਆ ਮੈਨੂੰ ਪਹਿਲੀ ਵਾਰ ਸੀ। ਅਰੇ ਮੈਂ ਪਹਿਲੇ ਦਿਨ ਇਹ ਦੋਏ ਗੱਡੀ 'ਚ ਬੁਲਾਏ, ਮੈਂ ਕਿਹਾ ਇਹ ਨਹੀਂ ਸੋਚਣਾ ਵੀ ਮੈਂ ਮਤਲਬ ਗਾਇਕ ਹਾਂ ਜਾਂ ਚਲੋ ਮੈਂ ਐਕਟਰ ਤਾਂ ਮੰਨਦਾ ਨਹੀਂ ਆਪਣੇ ਆਪ ਨੂੰ, ਇਹ ਸੋਚਣਾ ਹੀ ਨਹੀਂ। ਤੁਸੀਂ ਮੇਰੇ ਭਰਾ ਹੋ ਛੋਟੇ, ਮੈਂ ਤੁਹਾਡਾ ਵੱਡਾ ਭਰਾ। ਮੇਰੀ ਕੋਸ਼ਿਸ਼ ਹੋਊਗੀ ਕਿ ਮੇਰੀ ਲਾਈਨ ਕੱਟਦੇ, ਗੁਰਪ੍ਰੀਤ ਨੂੰ ਕਿਹਾ ਇਹਨਾਂ ਦੀ ਨਹੀਂ ਕੱਟਣੀ ਕਿਸੇ ਦੀ ਵੀ, ਇਹਨਾਂ ਦੀ ਵਧਾਉਣੀ ਹੈ।
ਸੱਚ।
ਇਹ ਮੇਰੀ ਕੋਸ਼ਿਸ਼ ਸੀ ਔਰ ਮੈਂ ਸਫਲ ਹੋਇਆ ਇਹਨਾਂ ਨੂੰ ਕਨਵਿੰਸ ਕਰਨ 'ਚ, ਕਿਉਂਕਿ ਅਮਿਤੋਜ ਨੂੰ ਕਨਵਿੰਸ ਕਰਨਾ ਔਖਾ ਹੈ। ਉਹ ਕਈ ਵਾਰੀ ਲੜ ਪੈਂਦਾ, ਕਿਉਂ ਯਾਰ ਤੈਨੂੰ ਐਡਾ ਡਾਇਲਾਗ ਲਿਖ ਕੇ ਦਿੱਤਾ, ਜਿੱਦਾਂ ਉਹਦੀ ਸ਼ੈਲੀ ਹੈ, ਤੂੰ ਯਾਰ ਕੱਟੀ ਜਾਂਦਾ ਵਿੱਚੋਂ। ਮੈਂ ਕਿਹਾ ਨਹੀਂ, ਬਾਈ ਬਣ ਕੇ, ਬਾਈ ਬਣ ਕੇ। ਇਹ ਚਾਰ ਲਾਈਨਾਂ ਤੋਂ ਬਿਨਾਂ ਜੇ ਸਰਦਾ ਆਪਾਂ ਇੱਕ ਨਾਲ ਸਾਰ ਲਈਏ। ਅੱਛਾ ਚਲੋ, ਸਾਡਾ ਇੰਨਾ ਕੁ ਪਿਆਰ ਹੈਗਾ, ਮੇਰੀ ਉਹ ਮੰਨ ਲੈਂਦਾ ਇਸ ਗੱਲ।
ਤੁਸੀਂ ਸਹਿਮੇ ਤਾਂ ਨਹੀਂ ਰਹੇ ਮੈਂ ਜਦੋਂ ਨਾਲ ਸੀਨ
ਆਫ ਕੋਰਸ ਫਸਟ ਡੇ ਸੀਗਾ ਮੇਰਾ ਸਰ ਦੇ ਨਾਲ, ਤਾਂ ਥੋੜੀ ਜਿਹੀ ਸਹਿਮੀ ਹੋਈ ਸੀਗੀ, ਜਿਵੇਂ ਸਰ ਦੇ ਬਾਰੇ ਦੱਸਿਆ ਸੀਗਾ ਨਾ ਕਿ ਹਾਂ ਬੜੀ ਗੁੱਸੇ ਵਾਲੇ ਨੇ, ਤੇ ਫਸਟ ਪ੍ਰੋਜੈਕਟ ਕਰਕੇ ਮੈਂ ਥੋੜੀ ਜਿਹੀ ਡਰੀ ਹੋਈ ਸੀਗੀ, ਬਟ ਬਾਅਦ ਚ ਇੰਨਾ ਅੱਛਾ ਕੰਫਰਟੇਬਲ ਫੀਲ ਹੋਇਆ ਨਾ ਮੈਨੂੰ ਕਿ ਮੈਨੂੰ ਬਾਅਦ ਚ ਪਤਾ ਹੀ ਨਹੀਂ ਲੱਗਿਆ ਕਿ ਹਾਂ ਮੈਂ ਇੱਥੇ ਮੂਵੀ ਕਰਨ ਆਈ ਹਾਂ।
ਨਹੀਂ, ਇਹਨਾਂ ਨੂੰ ਕਦੇ ਵੀ ਮੈਂ ਮਹਿਸੂਸ ਨਹੀਂ, ਮੇਰੇ ਭਰਾ ਕਦੇ ਵੀ ਨਹੀਂ ਮਹਿਸੂਸ ਹੋਣ ਦਿੱਤਾ।
ਇੱਕ ਫੈਮਿਲੀ, ਪੂਰਾ ਫੈਮਿਲੀ ਸੀਗਾ, ਫੈਮਿਲੀ ਵਾਂਗੂ ਸਾਰੇ ਸੀਗੇ ਤੇ ਬੜਾ ਹੀ ਅੱਛਾ ਰਿਹਾ ਮੇਰੇ ਲਈ ਤਾਂ।
ਚਲੋ ਭਾਜੀ ਵਰਗੀ ਅਸੀਂ ਖੁਰਾਕ ਅਸੀਂ ਵੀ ਖਾਣ ਦੀ ਕੋਸ਼ਿਸ਼ ਕਰਾਂਗੇ, ਅਸੀਂ ਕੋਈ ਨਹੀਂ ਖਾਂਦੇ।
ਹਾਂ,
ਬਾਕੀ ਜਾਂਦੇ ਤੇ ਫਿਰ ਦੱਸ ਦਿਓ ਕਿਹੜੀ ਭਸਮਾ ਕਿਹੜੀ ਹੈ।
ਬਸ ਚਿਕਨ ਤੇ ਅੰਡੇ
ਕੋਈ ਨਹੀਂ, ਕੋਈ ਨਹੀਂ, ਨਹੀਂ, ਪਹਿਲਾਂ ਸਵੇਰੇ 500 ਡੰਡ ਲਾਉਣਾ, 200 ਪੌੜੀ ਚੜ੍ਹਨੀ ਹੈ, ਬਹੁਤ ਤੋਂ ਬਾਅਦ ਆਪੇ ਜਾਨ ਆ ਜਾਣੀ।
ਤੇ ਚਾਰ ਪੰਜ ਬੜਕਾਂ ਵੀ।
ਇੱਕ ਫੜਕ ਮਾਰ ਦੀ ਫਿਰ।
ਨਹੀਂ ਵੀਰ, ਉਹ ਨਹੀਂ, ਕਮਰਾ ਬੰਦ ਕਰ।
ਨਹੀਂ, ਫਿਰ ਉਹ ਕਮਰਾ ਬੰਦ ਕਰਕੇ। ਨਹੀਂ, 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 ਏਦਾਂ ਨਹੀਂ। ਤੁਸੀਂ
ਹਾਂ,
ਬੜਾ ਪਿਆਰਾ ਮੁੰਡਾ ਹੈ, ਇਹ ਵੀ ਬਹੁਤ ਪਿਆਰਾ, ਇਹਨੇ ਵੀ ਬਹੁਤ ਪਿਆਰਾ। ਇਹ ਸਾਡੇ ਸਾਰੇ ਪਾਤਰ ਹੈ। ਇਹ ਦੇਖੋ, ਆਪਣੀ ਚੀਜ਼ ਦੀ ਤਾਰੀਫ ਕਰਨਾ ਆਮ ਗੱਲ ਹੈ, ਕਰਨੀ ਵੀ ਪੈਂਦੀ ਹੈ ਕਿਉਂਕਿ ਸਮਾਜ ਇਦਾਂ ਦਾ ਹੋ ਗਿਆ। ਪਰ ਤੁਸੀਂ ਇਹ ਮੰਨ ਕੇ ਚੱਲੋ ਕਿ ਇਹਦੀ ਤਾਰੀਫ ਤੁਸੀਂ ਕਰ ਰਹੇ ਹੋ, ਕਿਸੇ ਵੀ ਬੰਦੇ ਨੇ ਇਹਨੂੰ ਨਿੰਦਿਆ ਨਹੀਂ।
ਨਾਲੇ ਨਾ ਜਿਹੜੇ ਆਪਦੇ ਬੋਡੀ ਤੋਂ ਹਟ ਕੇ ਸੀਨ ਕਰਨਾ ਬਹੁਤ ਔਖਾ ਹੁੰਦਾ, ਜੋ ਇਹਨਾਂ ਨੇ ਕੀਤਾ ਸਰ।
Beautiful, is good actor, very good actor.
ਇਹ ਜੇ ਬੰਦੇ ਤਿੰਨ ਚਾਰ ਹੁੰਦੇ ਨੇ ਵੈਸੇ ਉਹ ਤਾਂ ਸਹੀ।
ਨਹੀਂ, he is very good actor. ਇਹਨਾਂ ਨੇ
ਭਾਜੀ ਤੁਸੀਂ ਆਏ ਸਾਰਿਆਂ ਦੇ ਸਾਹਮਣੇ ਦੇਖੋ, ਆਪ ਨਾਰਾਜ਼ ਨਾ ਹੋ ਜਾਣ ਕੋਈ ਕਹਿੰਦੇ।
ਨਹੀਂ, ਇਹਨਾਂ ਨੂੰ ਬੁਲਾਉਣਾ ਮੈਂ ਯਾਰ, ਆ ਚੱਲ ਮੂਹਰੇ ਆ।
ਉਹ ਨਹੀਂ, ਐ ਨਹੀਂ,
ਮੈਂ ਚਾਹੁੰਦਾ ਇਹ ਬੜਕਾ ਮਾਰਨ ਫਿਰ।
ਮੈਂ ਬੜਕਾ ਮਾਰ
ਬੋਲੋ ਬੋਲੋ।
ਸੋ ਵੀਰੇ, ਮੈਂ ਇਹ ਜਾਣਨਾ ਚਾਹੁੰਦਾ, ਜਦੋਂ ਹਨਾ ਲੜਾਈ ਦਾ ਸੀਨ ਸੀਗਾ ਹਨਾ, ਮੈਨੂੰ ਏਦਾਂ ਲੱਗਦਾ ਕਿ ਬਾਈ ਉਹਨਾਂ ਨੇ ਉਹ ਸੀਨ ਦੇ ਦੌਰਾਨ ਪਤਾ ਨਹੀਂ ਕਿੰਨੇ ਕੁ ਵਾਰੀ ਤੁਹਾਨੂੰ ਜੱਫੀ ਪਾਈ ਹੋਣੀ ਆ।
ਬਹੁਤ ਵਾਰੀ। ਨਹੀਂ, ਇਮੋਸ਼ਨਲ ਜਿਹੜਾ ਜਿੱਥੇ ਉਹ ਛਡਾਉਂਦੇ ਨਹੀਂ ਆ, ਉੱਥੇ ਵਾਕਈ ਅਸੀਂ ਇਮੋਸ਼ਨਲ ਹੋਏ ਸੀ।
ਬਾਕੀ ਏਦਾਂ ਹੁੰਦਾ ਸੀਗਾ?
ਮੈਨੂੰ ਯਾਦ ਆ ਹਜੇ ਵੀ, ਜਦੋਂ ਲਾਸਟ ਵਾਲੀ ਫਾਈਟ ਹੈ, ਜਦੋਂ ਮਹਾਂਵੀਰ ਭੁੱਲਰ ਦਾ ਸਾਹ ਚੜ ਜਾਂਦਾ ਵਾ ਨਾ, ਉੱਥੇ ਅਸੀਂ ਹੋਏ ਸੀ। ਉਹ ਵਾਕਈ ਅਸੀਂ ਥੱਕੇ ਸੀ। ਉਹ ਸਾਡੀ ਐ ਨਹੀਂ ਕਿ ਅਸੀਂ ਉਦੋਂ ਹੀ ਟੇਕ ਲੰਬੇ ਲੰਬੇ ਟੇਕ ਗਏ ਆ, ਜਿੱਥੇ ਅਸੀਂ ਵਾਕਈ ਥੱਕ ਜਾਂਦੇ ਹੁੰਦੇ ਸੀ ਤੇ ਗਲਾ ਫੜ ਕੇ ਅਸੀਂ ਬਸ ਇੱਕ ਵਾਕਈ ਅਸੀਂ ਉਸ ਮੌਕੇ ਤੇ ਚੱਲ ਜਾਂਦੇ ਹੁੰਦੇ ਸੀ ਤੇ ਇਮੋਸ਼ਨਲ ਵੀ ਹੋ ਜਾਂਦੇ ਹੁੰਦੇ ਸੀ ਤੇ ਜੱਫੀਆਂ ਤੇ ਮਤਲਬ ਪਾਈਆਂ ਹੀ ਆ ਉਹ ਤੇ ਫਿਰ ਸਾਰੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਪਾਈਆਂ ਨੇ।
ਜੱਫੀ ਤਾਂ ਇਹਨਾਂ ਨੇ ਸਾਰੇ ਪੰਜਾਬ ਨੂੰ ਪਾ ਰੱਖੀ ਆ।
ਯਾ
ਬਿਲਕੁਲ ਵੀਰੇ, ਬਿਲਕੁਲ।
ਇਹਨਾਂ ਦੇ ਕੋਲੇ ਕੋਈ ਆਉਂਦਾ ਆ, ਇਹ ਕਿਸੇ ਨੂੰ ਉਹ ਨਹੀਂ ਮੋੜਦੇ ਸੀਗੇ, ਇਹਨਾਂ ਦਾ ਦਿਲ ਸੀਗਾ। ਉਹ ਪਹਿਲਾ ਦਿਨ ਸਾਨੂੰ ਅੱਜ ਵੀ ਯਾਦ ਆ, ਅਸੀਂ ਨਰਵਸ ਸੀਗੇ, ਜਿੱਦਾਂ ਬੁਲਾ ਕੇ ਸਾਨੂੰ ਵੈਨਿਟੀ ਦੇ ਵਿੱਚ ਚਾਹ ਪਿਲਾਈ, ਰੋਟੀ ਖਵਾਈ ਤੇ ਕਿਹਾ ਕਿ ਇਹ ਫਿਲਮ ਤੁਹਾਡੀ ਹੈਗੀ, ਮੈਂ ਤੁਹਾਡਾ ਵੱਡਾ ਭਰਾ, ਟੈਨਸ਼ਨ ਨਹੀਂ ਲੈਣੀ। ਉਹ ਦਿਨ ਸਾਡੇ ਅੱਖਾਂ 'ਚ ਉਦੋਂ ਵੀ ਹੰਝੂ ਸੀ ਤੇ ਜਦੋਂ ਇਹਨਾਂ ਨੂੰ ਫਾਂਸੀ ਤੇ ਲਾਇਆ ਜਾ ਰਿਹਾ ਸੀ, ਮੈਂ ਤੇ ਨਰੈਣਾ ਬਾਈ ਸੀਗੇ, ਮੈਂ ਲਿਟਰਲੀ ਰੋ ਰਿਹਾ ਸੀਗਾ, ਮੈਥੋਂ ਦੇਖਿਆ ਨਹੀਂ ਜਾਂਦਾ ਅੱਜ ਵੀ ਸੀਨ ਕਿ ਯਾਰ ਕਿਤੇ ਜ਼ਿੰਦਗੀ 'ਚ ਇਦਾਂ ਨਾ ਕੁਝ ਹੋ ਜੇ। ਤੇ ਜਿਹੜਾ ਇਹ ਸਾਰਾ ਤਾਮਝਾਮ ਆਪਾਂ ਦੇਖ ਰਹੇ ਨਾ, ਹੁਣ ਕੀ ਹੁੰਦਾ, ਹਰ ਕੋਈ ਬੰਦਾ ਮੈਂ ਇਦਾਂ ਕੀਤਾ, ਮੈਂ ਉਦਾਂ ਕੀਤਾ, ਪਰ ਜੋ ਇਹ ਫਿਲਮ ਦਾ ਤੁਸੀਂ ਨਜ਼ਾਰਾ ਦੇਖਿਆ ਕਲਾਸਿਕ ਫਿਲਮ ਦਾ, ਇਹਦਾ ਕ੍ਰੈਡਿਟ ਮੈਂ ਇੱਕੋ ਬੰਦੇ ਨੂੰ ਦੇਣਾ, ਅਮਿਤੋਜ ਭਾਜੀ ਨੂੰ।
ਹਾਂ,
ਸਾਡੇ ਤੋਂ ਕੰਮ ਉਹਨਾਂ ਨੇ ਕਰਾਇਆ ਹਰ ਬੰਦੇ ਤੋਂ ਯਾਰ। ਉਹ ਮਤਲਬ ਅਸੀਂ ਅੱਧਾ ਘੰਟਾ ਘੰਟਾ ਵੈਨਿਟੀ 'ਚ ਬੈਠ ਵੀ ਜਾਂਦੇ ਸੀ, ਉਹ ਮਾਂ ਦੇ ਪੁੱਤ ਨਿੱਠ ਕੇ ਉੱਥੇ ਹੀ ਬੈਠੇ ਰਹਿੰਦੇ ਸੀਗੇ 45-50 ਦੇ ਟੈਂਪਰੇਚਰ 'ਚ, ਕਿਉਂਕਿ ਜਦੋਂ ਫਿਲਮ ਕਹਿੰਦੇ ਨੇ ਕਿ ਹਿੱਟ ਹੋ ਜਾਂਦੇ ਫਿਰ ਸਾਰੇ ਕ੍ਰੈਡਿਟ ਲੈਣ ਲੱਗ ਜਾਂਦੇ ਨੇ, ਕਿਉਂਕਿ ਮੈਂ ਕੀਤਾ ਮੈਂ ਕੀਤਾ।
ਇੱਧਰ ਆ, ਖੜ ਮੂਹਰੇ। ਚਾਹੁੰਦਾ ਤੁਸੀਂ ਅੱਗੇ ਆਓ।
ਪਰ ਜੇ ਕੱਲ੍ਹ ਨੂੰ ਫਲੌਪ ਹੋ ਜਾਏ ਤਾਂ ਆਪਾਂ ਕਹਿੰਦੇ ਨੇ ਡਾਇਰੈਕਟਰ ਨੇ ਮਾੜਾ ਕੀਤਾ, ਪਰ ਜੇ ਹੁਣ ਹਿੱਟ ਫਿਲਮ ਹੋਈ ਆ ਤਾਂ ਇਹਦਾ ਵੀ ਕ੍ਰੈਡਿਟ ਸਿਰਫ ਔਰ ਸਿਰਫ ਅਮਿਤੋਜ ਭਾਜੀ ਨੂੰ ਜਾਣਾ ਚਾਹੀਦਾ, ਕਿਉਂਕਿ ਉਹਨਾਂ ਨੇ ਸਾਰਿਆਂ ਨੂੰ ਕਮਾਂਡ ਦੇ ਕੇ ਕੰਮ ਕਰਵਾਇਆ।
ਤੇ ਜਿੱਦਾਂ ਇੱਕ ਬਜ਼ੁਰਗ ਇਹਨਾਂ ਦੇ ਗਲ ਲਾ ਕੇ ਰੋ ਰਿਹਾ ਸੀ, ਮੈਂ ਇਹ ਅਪੀਲ ਕਰਦਾਗਾ ਕਿ ਭਾਜੀ ਨੇ ਉਹ ਵੀ ਉਲਾਂਭੇ ਲਾਤੇ ਜਿਹੜੇ ਕਹਿੰਦੇ ਸੀਗੇ ਸਾਡੇ ਫੈਮਿਲੀ ਵਾਸਤੇ ਫਿਲਮ ਬਣਾਓ, ਪਰਿਵਾਰਾਂ ਵਾਸਤੇ। ਅੱਜ ਦੇਖਿਆ ਕਿੰਨੇ ਪਰਿਵਾਰ ਆਏ, ਬਜ਼ੁਰਗ ਆਏ, ਇਹਨਾਂ ਦੇ ਗਲ ਲੱਗ ਲੱਗ ਕੇ ਰੋ ਰਹੇ ਸੀਗੇ। ਔਰ ਪਰਸੋਂ ਉਹਨਾਂ ਨੂੰ ਇੱਕ ਗੱਲ ਕਹੀ ਵੀ ਤੁਸੀਂ ਸਾਰੇ ਪੰਜਾਬ ਦੀਆਂ ਮਾਵਾਂ ਮੇਰੀਆਂ ਮਾਵਾਂ ਨੇ ਤੇ ਸਾਰੇ ਪੰਜਾਬ ਦੇ ਬਜ਼ੁਰਗ ਮੇਰੇ ਪਿਓ ਨੇ। ਇਹ ਗੱਲ ਮੈਨੂੰ ਲੱਗਦਾ ਪੰਜਾਬ 'ਚ ਇੱਕੋ ਬੰਦਾ ਕਹਿ ਸਕਦਾ ਗਾ, ਉਹ ਇਹ ਕਹਿ ਸਕਦੇ ਨੇ, ਕਿਉਂਕਿ ਇਹ ਸਭ ਨੂੰ ਪਿਆਰ ਕਰਦੇ ਨੇ। ਸੋ ਸਾਡੀ ਸਾਰਿਆਂ ਵੱਲੋਂ ਇਹ ਅਪੀਲ ਆ ਕਿ ਬਜ਼ੁਰਗ, ਪਰਿਵਾਰ, ਮਾਵਾਂ, ਭੈਣਾਂ, ਫੈਮਲੀਆਂ ਦੇਖਣ ਆਓ ਫਿਲਮ, ਇਹ ਤੁਹਾਡੀ ਫਿਲਮ ਆ ਤੇ ਤੁਸੀਂ ਯਾਦ ਰੱਖੋਗੇ ਕਿ ਇਦਾਂ ਦੀਆਂ ਫਿਲਮਾਂ ਵਾਰ-ਵਾਰ ਨਹੀਂ ਬਣਦੀਆਂ। ਜੀ ਭਾਈ।
ਮਾਨ ਸਾਹਿਬ, ਫਿਲਮ ਤੋਂ ਪਹਿਲਾਂ ਨਾ ਤੁਹਾਨੂੰ ਹਮੇਸ਼ਾ ਕਹਿੰਦੇ ਬਹੁਤੀਆਂ ਫਿਲਮਾਂ ਦਾ ਪ੍ਰੀਮੀਅਰ ਕੀਤਾ ਹੈ, ਤੁਸੀਂ ਕਹਿੰਦੇ ਸੀ ਪਹਿਲਾਂ ਲੋਕਾਂ ਨੂੰ ਫਿਲਮ ਵੇਖਣ ਦਿਓ, ਮੈਂ ਫਿਰ ਬੋਲੂੰਗਾ।
ਦੇਖੋ, ਅਸੀਂ ਕਾਲ ਪੁਗਾਤਾ ਔਰ ਚੰਗੀ ਲੱਗਦਾ ਇੱਦਾਂ। ਕੀ ਹੁੰਦਾ ਕਿ ਜਦੋਂ ਆਪਾਂ ਪ੍ਰੀਮੀਅਰ ਰੱਖਦੇ ਹਾਂ, ਉੱਥੇ ਸਾਰੇ ਜਾਣਕਾਰ ਹੁੰਦੇ ਆ ਔਰ ਜਾਣਕਾਰ ਕਦੇ ਵੀ ਤੁਹਾਨੂੰ ਇਸ ਤਰ੍ਹਾਂ ਬੁਰਾਈ ਨਹੀਂ ਕਰਦਾ। ਉਹਨੂੰ ਲੱਗਦਾ ਯਾਰ ਕੋਈ ਮਨ ਨਹੀਂ ਤੋੜਦਾ ਹੁੰਦਾ, ਉਹ ਕਹਿੰਦਾ ਬਹੁਤ ਕਮਾਲ ਹੈ, ਬਹੁਤ ਹੈ, ਪਰ ਬਹੁਤ ਕਮਾਲ ਕਹਿਣ ਦੇ ਬਾਵਜੂਦ ਵੀ ਬਹੁਤ ਫਿਲਮਾਂ ਰਹਿ ਜਾਂਦੀਆਂ। ਤੋ ਅਸੀਂ ਇਸ ਗੱਲੋਂ ਮੈਂ ਹੀ ਮਤਲਬ ਅੜਿਆ ਸੀ। ਸ਼ਰਮਾ ਜੀ ਤਾਂ ਜਿੱਦ ਕਰਦੇ ਸੀ, ਨਹੀਂ ਨਹੀਂ, ਕੰਪਨੀ ਵਾਲਿਆਂ ਦੇ ਵੀ ਬਹੁਤ ਲੱਗੀ ਹੋਈ ਸੀ, ਅੱਤੋਂ ਆਣੀ ਅੱਤੋਂ ਜਾਣੀ ਬਈ ਨਹੀਂ ਕਰਨਾ। ਮੈਂ ਕਿਹਾ ਨਹੀਂ, ਨਹੀਂ ਕਰਨਾ, ਨਹੀਂ, ਬਾਅਦ ਚ ਕਰਾਂਗੇ, ਜਦੋਂ ਲੋਕ ਖੁਸ਼ ਹੋ ਗਏ, ਜਦੋਂ ਪਰਿਵਾਰ ਆ ਗਏ, ਫਿਰ ਅਸੀਂ ਆਵਾਂਗੇ। ਉਹ ਅਸੀਂ ਕਾਲ ਨਿਭਾਤਾ ਅੱਜ।
ਔਰ ਅਸੀਂ ਰਿਵਿਊ ਕਰ ਰਹੇ ਸੀ, ਉਹਦੇ ਵਿੱਚ ਫੈਮਿਲੀ ਆ, ਪਹਿਲਾ ਸ਼ੋਅ 'ਚ ਮੈਂ ਗਿਆ ਤਾਂ ਫੈਮਿਲੀ ਨੇ ਰਿਵਿਊ ਦਿੱਤਾ ਵੀ।
ਤੇ ਦੇਖੋ, ਇਹ ਸਿੱਖ ਜਿਹੜੀ ਹੁੰਦੀ ਆ ਪਰਿਵਾਰ ਹੈ, ਜਦੋਂ ਬੱਚੇ ਨਾਲ ਮਾਂ-ਬਾਪ ਬੈਠਦੇ ਆ ਉਦੋਂ ਹੀ ਸਿੱਖ ਦਿੱਤੀ ਜਾਂਦੀ ਹੈ ਨਾ। ਇਹੀ ਤਾਂ ਕਮੀ ਆ, ਆਪਾਂ ਕਈ ਵਾਰੀ ਬੈਠਦੇ ਨਹੀਂ, ਪਰਦੇ 'ਚ ਰਹਿ ਜਾਂਦੀਆਂ ਚੀਜ਼ਾਂ, ਉਹ ਫਿਰ ਕਈ ਵਾਰੀ ਬਦਕਾਰੀ 'ਚ ਤਬਦੀਲ ਹੋ ਜਾਂਦੀ ਹੈ। ਅੱਛਾ, ਜਦੋਂ ਅਸੀਂ ਇਕੱਠੇ ਬੈਠਦੇ ਹਾਂ।
ਆਸ਼ਿਕ ਨੂੰ ਧੁੱਕੀ ਦਾ ਨਾਮ ਦਿੱਤਾ ਸੀ, ਇਸ ਵਾਰ ਵੀ ਸੁੱਚੇ ਸੂਰਮੇ ਨੂੰ ਕੀ ਨਾਮ ਦਵੋਗੇ ਫਿਰ?
ਇਹ ਮੇਰੇ ਛੋਟੇ ਭਰਾ ਹੈ। ਮੈਂ ਸਾਰੀ ਫਿਲਮ ਦਾ ਕ੍ਰੈਡਿਟ, ਮੈਂ ਆਪਣੇ ਆਪ ਨੂੰ ਕਦੇ ਵੀ ਮੰਨਿਆ ਹੀ ਨਹੀਂ, ਮੇਰੀ ਮੈਂ ਜਮਾ ਹੀ ਨਹੀਂ। ਮੈਂ ਹਮੇਸ਼ਾ ਹਰ ਕੰਮ ਤੋਂ ਪਹਿਲਾਂ ਇਹ ਸੋਚਦਾ ਮੇਰਾ ਪਹਿਲਾ ਕੰਮ ਹੈ, ਮੈਂ ਪਿਛਲਾ ਕਦੇ ਨਹੀਂ ਸੋਚਿਆ। ਔਰ ਮੈਂ ਇਹ ਸਾਰਾ, ਇਹ ਮੇਰੇ ਭਰਾ, ਇਹ ਗੁੱਡੀ ਸਾਡੀ, ਇਹ ਸਾਡੇ ਡਾਇਰੈਕਟਰ ਨੂੰ ਟੋਟਲ ਕ੍ਰੈਡਿਟ ਮੈਂ ਉਹਨਾਂ ਨੂੰ ਦਿੰਦਾ। ਮੇਰਾ ਇਹਦੇ 'ਚ ਜ਼ੀਰੋ ਯੋਗਦਾਨ ਹੈ, ਮੇਰਾ ਕੋਈ ਨਹੀਂ, ਅਬ ਨਥਿੰਗ। ਗਾਣੇ ਤੁਹਾਨੂੰ ਚੰਗੇ ਲੱਗੇ, ਅਸੀਂ ਖੁਸ਼ ਹਾਂ। ਤੁਹਾਨੂੰ ਲਿਖਤਾਂ ਅੱਛੀਆਂ ਲੱਗੀਆਂ, ਤੁਹਾਨੂੰ ਡਾਇਲਾਗ ਅੱਛੇ ਲੱਗੇ। ਕੁੱਲ ਮਿਲਾ ਕੇ ਪੂਰੀ ਫਿਲਮ ਮਤਲਬ ਐਦਾਂ ਜਿੱਦਾਂ ਆਪਾਂ ਗੁਲਦਸਤਾ ਦੇਖਦੇ ਨਾ, ਵੀ ਜਦੋਂ ਸਾਡਾ ਫਿਲਮ ਦਾ ਸੀਨ ਰੁਕਦਾ, ਉੱਥੇ ਸਾਡਾ ਗਾਣਾ ਗੁੰਨ ਕੇ ਜਦੋਂ ਆਉਂਦਾ, ਬਸ ਇਹੀ ਮਿਊਜ਼ਿਕ ਦੀ ਪ੍ਰਾਪਤੀ ਹੁੰਦੀ ਹੈ। ਨਹੀਂ ਮਿਊਜ਼ਿਕ ਫਿਲਮ 'ਚ ਬੇਮਾਨੇ ਹੈ।
ਜਿਹੜੇ ਹਿਸਾਬ ਨਾਲ ਤੁਸੀਂ ਮਾਈਕ ਅੱਗੇ ਕਰੀ ਜਾਂਦੇ, ਆਪਣੇ ਇੱਥੇ ਵੀ ਹੋ ਜਾਣੀ ਹੈ। ਦੇਖੋ ਜੀ, ਜਿਵੇਂ ਜਿਹੋ ਜਿਹਾ ਕਿਰਦਾਰ ਸੀਗਾ, ਔਰ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਅਮਿਤੋਜ ਸਰ ਦਾ ਜਿਨ੍ਹਾਂ ਨੇ ਮੈਨੂੰ ਕਾਸਟ ਕੀਤਾ, ਔਰ ਮਾਨ ਸਰ ਤਾਂ ਹਮੇਸ਼ਾ ਸਾਨੂੰ ਮਾਣ ਦਿੰਦੇ ਹੀ ਹੈ, ਔਰ ਬਹੁਤ ਖੁਸ਼ੀ ਹੋਈ ਹੈ, ਬਹੁਤ ਆਨੰਦ ਆ ਰਿਹਾ, ਔਰ ਲੋਕ ਵੀ ਇਸ ਫਿਲਮ ਦਾ ਆਨੰਦ ਲੈ ਰਹੇ ਨੇ।
ਆ ਮਾੜੇ ਇਹਨਾਂ ਦੀ ਗੱਲ ਕਰਾ ਦੇ ਨਾ, ਚੰਗਾ ਨਹੀਂ ਲੱਗਦਾ ਵਿੱਚੋਂ ਜਾਂਦੇ, ਚੰਗੇ ਨਹੀਂ ਲੱਗਦੇ। ਆ ਜਾਓ 2 ਮਿੰਟ।
ਮੱਸਾ ਰੰਗੜ ਉਹਨਾਂ ਬਣਿਆ ਨਹੀਂ ਹੈ, ਪਰ ਇਹਨਾਂ ਨੇ ਕਹਿ ਦਿੱਤਾ, ਪਰ ਬਣਨਾ ਚਾਹੀਦਾ ਹੈ ਮੈਨੂੰ, ਪਰ ਸਮੇਟਿਆ ਗਿਆ।
ਪਰ ਬਹੁਤ ਸੋਹਣੀ ਫਿਲਮ ਹੈ, ਜ਼ਬਰਦਸਤ ਹੈ। ਮੈਂ ਐਜ਼ ਅ ਦਰਸ਼ਕ ਕਹਿ ਰਿਹਾ, ਇਹਦੇ ਨਾਲ ਦੀ ਫਿਲਮ ਅੱਜ ਤੱਕ ਪੰਜਾਬੀ ਸਿਨੇਮੇ 'ਚ ਆਈ ਨਹੀਂ। ਤੇ ਜ਼ਿਕਰਯੋਗ ਹੈ, ਸਕੂਲਾਂ 'ਚ ਇਹ ਜਦੋਂ ਕਿਤੇ ਐਕਟਰਾਂ ਨੂੰ ਐਕਟਿੰਗ ਸਿਖਾਈ ਜਾਏਗੀ, ਲੋਕਾਂ ਨੂੰ ਪੰਜਾਬ ਵਿਖਾਇਆ ਜਾਏਗਾ, ਫੋਰਨਰਸ ਆਉਣਗੇ ਤੇ ਇਹ ਫਿਲਮ ਨਾਮਾਂਕਿਤ ਕੀਤੀ ਜਾਏਗੀ। ਤੇ ਇਹ ਮੇਰੀ ਰਿਕੁਐਸਟ ਵੀ ਹੈ ਵੀ ਇਹਨੂੰ ਵਿਦੇਸ਼ੀ ਫਿਲਮ ਕੈਟਾਗਰੀ ਦੇ ਵਿੱਚ, ਅੱਜ ਜਿਵੇਂ ਲਾਪਤਾ ਲੇਡੀਜ਼ ਗਈ ਹੈ ਨਾ ਆਮਿਰ ਖਾਨ ਦੀ, ਸਾਡੀ ਹੁਣ ਸੁੱਚਾ ਸੂਰਮਾ ਜਾਏਗੀ ਅਗਲੇ ਸਾਲ।
ਕੀ ਬਾਤ।